ਤੇ ਘੱਟ ਗਿਣਤੀ ਦੇ ਹਿਸਾਬ ਦੇ ਨਾਲ। ਮਾਮਲਾ ਵਿਚਾਰਧੀਨ ਹੈ, High Court ਤੋਂ ਪੂਰੀ ਜਾਣਕਾਰੀ ਮੰਗੀ ਗਈ ਹੈ। supreme court ਦੇ ਵੱਲੋਂ ਇਹ ਜਵਾਬ ਮੰਗਿਆ ਗਿਆ ਹੈ। ਇਲਾਹਾਬਾਦ ਹਾਈਕੋਰਟ ਦੇ ਜੱਜ ਐਸ ਕੇ ਯਾਦਵ ਨੇ ਇੱਕ ਸਮਾਗਮ ਦੇ ਦੌਰਾਨ ਬਿਆਨ ਦਿੱਤਾ ਸੀ। ਅੱਠ ਦਸੰਬਰ ਨੂੰ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਸਮਾਗਮ ਦੇ ਵਿੱਚ ਜੱਜ ਪਹੁੰਚੇ ਸਨ। ਇਲਾਹਾਬਾਦ ਹਾਈਕੋਰਟ ਦੇ ਜੱਜ ਨੇ ਕਿਹਾ ਸੀ ਕਿ ਦੇਸ਼ ਬਹੁ ਗਿਣਤੀ ਵਾਲਿਆਂ ਦੀ ਇੱਛਾ ਦੇ ਨਾਲ ਚੱਲੇਗਾ।
कानून तो देखिए भैया बहुसंख्यक से परिवार में भी देखिए, समाज में अधिक लोग हो गए
ਭਾਰਤ ਦੇ ਵਿੱਚ ਹਲਾਲਾ, ਤਿੰਨ ਤਲਾਕ ਨਹੀਂ ਚੱਲਣ ਵਾਲੇ, ਬਸ ਉਹੀ ਸਵੀਕਾਰ ਹੋਵੇਗਾ ਜੋ ਬਹੁ ਗਿਣਤੀ ਦੇ ਫਾਇਦੇ ਦੇ ਲਈ ਹੋਵੇ।
लेकिन आप जबरदस्ती करेंगे आप,
ਕਈ ਵਿਆਹ, ਤਿੰਨ ਤਲਾਕ ਤੇ ਹਲਾਲਾ ਵਰਗੀਆਂ ਚੀਜ਼ਾਂ ਅਸਵੀਕਾਰਯੋਗ ਨੇ। ਸੀਨੀਅਰ ਐਡਵੋਕੇਟ ਤੇ ਰਾਜ ਸਭਾ ਸਾਂਸਦ ਕਪਿਲ ਸਿੱਬਲ ਨੇ ਇਸ ਤੇ ਨਾਰਾਜ਼ਗੀ ਜਤਾਈ। ਇਹ ਬਿਆਨ ਭਾਰਤ ਨੂੰ ਤੋੜਨ ਵਾਲਾ ਹੈ, ਉਹਨਾਂ ਦਾ ਬਿਆਨ ਸਾਹਮਣੇ ਆਇਆ। ਸਿਆਸਤਦਾਨ ਵੀ ਅਜਿਹਾ ਬਿਆਨ ਨਹੀਂ ਦਿੰਦੇ, ਫਿਰ ਉਹ ਤਾਂ ਸੰਵਿਧਾਨਕ ਅਹੁਦੇ ਤੇ ਨੇ। ਜਲਦੀ ਜੱਜ ਦੇ ਖਿਲਾਫ ਇੰਪੀਚਮੈਂਟ ਮੋਸ਼ਨ ਯਾਨੀ ਕਿ ਮਹਾਦੋਸ਼ ਪ੍ਰਸਤਾਵ ਲਿਆਵਾਂਗੇ।
जबरदस्ती करेंगे आप।
ਕਪਿਲ ਸਿੱਬਲ ਦੇ ਲਈ ਵੀ ਵੱਡਾ ਬਿਆਨ ਦਿੱਤਾ ਗਿਆ।
High Court के जज होकर के आप ऐसा बोल रहे हैं, High Court के जज होकर के आप ऐसा बोल रहे हैं। कानून तो भैया बहुत बहुसंख्यक से चलता है। परिवार में भी देखिए, समाज में भी देखिए, जहां पर अधिक लोग हो गए जो कहते हैं उसी को माना जाता है। लेकिन आप जबरदस्ती करेंगे आप कि नहीं साहब हम तो ये मान के चलेंगे। लेकिन मैं आपको बता दूं, ये जो जिनकी हम बात कर रहे हैं सब बुरे नहीं है, वो सब बुरे भी नहीं है। ये जो कुरीतियां या बुराइयां जो हम आपको बता रहे हैं वो भी मानते हैं बुराइयां हैं। वो चार पत्नियों के पक्ष में नहीं रहते हैं, पत्नी को तलाक, ट्रिपल तलाक के पक्ष में नहीं रहते हैं, बच्चियों को मार दिया जाए इससे पक्ष में नहीं रहते हैं। लेकिन जो कठमुल्ला है जिसे कह लीजिए आप, शब्द गलत है लेकिन कहने में गुरेज नहीं है, क्योंकि वो देश के लिए घातक हैं, बिगाड़ने वाले लोग हैं, जनता को बरगलाने वाले लोग हैं, देश आगे ना बढ़े इस प्रकार के लोग हैं, उनसे सावधान रहने की जरूरत है। क्योंकि जो कानून बिल है ये केवल और केवल उन पर्सनल लॉ में आई बुराइयां तक ही सीमित नहीं है। ये जब बुराइयां दूर होंगी।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਮੌਸਮ ਦੀ। ਪੰਜਾਬ ਦੇ ਵਿੱਚ ਕੜਾਕੇ ਦੀ ਠੰਡ ਪੈਣ ਲੱਗ ਪਈ ਹੈ। ਸੀਤ ਲਹਿਰ ਦੇ ਨਾਲ ਇੱਕ ਡਿਗਰੀ ਤੱਕ ਤਾਪਮਾਨ ਘਟਿਆ ਹੈ। ਕਈ ਸ਼ਹਿਰਾਂ ਦੇ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ। ਪਠਾਨਕੋਟ ਦੇ ਵਿੱਚ ਇੱਕ ਦਸ਼ਮਲਵ ਦੋ ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ। ਫਰੀਦਕੋਟ ਦਾ ਤਾਪਮਾਨ ਇੱਕ ਦਸ਼ਮਲਵ ਪੰਜ ਤੱਕ ਡਿੱਗਿਆ ਹੈ। ਅੰਮ੍ਰਿਤਸਰ ਦੇ ਵਿੱਚ ਦੋ ਡਿਗਰੀ ਤੱਕ ਪਾਰਾ ਪਹੁੰਚ ਚੁੱਕਾ ਹੈ। ਫਾਜ਼ਿਲਕਾ ਦੇ ਵਿੱਚ ਦੋ ਦਸ਼ਮਲਵ ਅੱਠ ਤੱਕ ਤਾਪਮਾਨ ਡਿੱਗਿਆ। ਮੌਸਮ ਵਿਭਾਗ ਨੇ ਹੋਰ ਠੰਡ ਪੈਣ ਦਾ ਅਲਰਟ ਵੀ ਜਾਰੀ ਕੀਤਾ ਹੈ। ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ। ਪੰਜਾਬ ਦੇ ਵਿੱਚ ਲਗਾਤਾਰ ਕੜਾਕੇ ਦੀ ਠੰਡ ਪੈ ਰਹੀ ਹੈ। ਸੀਤ ਲਹਿਰ ਦੇ ਨਾਲ ਇੱਕ ਡਿਗਰੀ ਤੱਕ ਕਈ ਜਗ੍ਹਾਵਾਂ ਤੇ ਤਾਪਮਾਨ ਪਹੁੰਚ ਚੁੱਕਾ ਹੈ।